ਪੰਜਾਬ ਦੀਆਂ ਲੋਕ ਸਭਾ ਸੀਟਾਂ ਨੇ ਪੂਰੇ ਮੁਲਕ ਨੂੰ ਹੈਰਾਨ ਕਰ ਦਿੱਤਾ। ਉਹ ਇਸ ਲਈ ਹੈਰਾਨ ਹੋਏ ਹੈ ਕਿ ਉਹ ਪੰਜਾਬ ਨੂੰ ਜਾਣਦੇ ਨਹੀਂ। ਦੋ ਸੀਟਾਂ ਤੇ ਪੰਥਕ ਉਮੀਦਵਾਰ ਜਿੱਤ ਗਏ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ, ਜਿਸ ਤੇ ਸਰਕਾਰ ਨੇ ਐਨਐਸਏ ਲਗਾਇਆ ਹੋਇਆ ਹੈ ਤੇ ਉਹ ਅੰਡਰ ਟਰਾਇਲ ਹੈ। ਇੱਕ ਸਾਲ ਤੱਕ ਉਹਨੂੰ ਪੰਜਾਬ ਤੋਂ ਦੂਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਕੇ ਰੱਖਿਆ ਤੇ ਉਸ ਤਿੰਨ ਮਹੀਨੇ ਬਾਅਦ ਜਿਸ ਕਮੇਟੀ ਅੱਗੇ ਪੇਸ਼ ਕਰਨਾ, ਉਸ ਅੱਗੇ ਪੇਸ਼ ਨਹੀਂ ਕੀਤਾ ਤੇ ਇੱਕ ਸਾਲ ਬਾਅਦ ਉਹਦੇ ਤੇ ਦੁਬਾਰਾ ਐਨਐਸਏ ਲਗਾ ਦਿੱਤਾ ਤੇ ਉਹ ਅਜੇ ਵੀ ਅੰਡਰ ਟਰਾਇਲ ਹੈ। ਤੇ ਵੋਟਾਂ ਦੇ ਵਿੱਚ ਲੋਕਾਂ ਨੇ ਉਸ ਨੂੰ ਚਾਰ ਲੱਖ ਚੁਤਾਲੀ ਸੌ ਤੀਹ ਵੋਟਾਂ, ਯਾਨੀ ਛਪੰਜਾ ਪਰਸੈਂਟ ਇਲਾਕੇ ਦੀਆਂ ਵੋਟਾਂ ਦੇ ਨਾਲ ਜਿਤਾਇਆ ਤੇ ਉਹਦੀ ਕੁਲਬੀਰ ਜੀਰਾ ਤੋਂ ਉੱਨੀ ਇਕਹੱਤਰ ਵੀਹ ਲੀਡ ਹੈ। ਇਹ ਜੋ ਲੋਕਾਂ ਦਾ ਮੈਂਡੇਟ ਹੈ, ਇਹ ਦੱਸਦਾ ਹੈ ਕਿ ਪੰਜਾਬ ਅੰਮ੍ਰਿਤਪਾਲ ਨੂੰ ਕਿੰਨਾ ਪਿਆਰ ਕਰਦਾ ਹੈ ਤੇ ਉਸ ਦੀ ਵਿਚਾਰਧਾਰਾ ਨੂੰ ਕਿੰਨਾ ਪਸੰਦ ਕਰਦਾ ਹੈ। ਉਸ ਨੇ ਦੁਬਈ ਤੋਂ ਆ ਕੇ ਇੱਥੇ ਇੱਥੋਂ ਦੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ, ਨਸ਼ਿਆਂ ਦੇ ਖਿਲਾਫ ਇੱਕ ਸਟਰਗਲ ਵਿੱਢੀ ਤੇ ਉਹਨਾਂ ਨੂੰ ਅੰਮ੍ਰਿਤਪਾਨ ਕਰਾ ਕੇ ਗੁਰੂ ਦੇ ਲੜ ਲਾਇਆ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਮਾਨਸਿਕ ਤੌਰ ਤੇ ਮਜ਼ਬੂਤ ਹੋਣ ਤੇ ਉਹਨਾਂ ਕੋਲ ਕੋਈ ਇੱਕ ਆਲਟਰਨੇਟਿਵ ਕਾਰਪੋਰੇਟ ਮਾਡਲ ਤੋਂ ਅੱਡ ਇੱਕ ਵਿਚਾਰ ਹੋਵੇ ਤਾਂ ਕਿ ਉਹ ਨਸ਼ਿਆਂ ਦੀ ਜਿੱਲਣ ਵਿੱਚ ਦੁਬਾਰਾ ਨਾ ਆਉਣ ਤੇ ਉਹ ਦੁਬਾਰਾ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਮਜਬੂਰ ਮਹਿਸੂਸ ਨਾ ਕਰਨ। ਇਸ ਗੱਲ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਪਸੰਦ ਕੀਤਾ, ਪਰ ਸਰਕਾਰ ਨੂੰ ਮਾਫਕ ਨਹੀਂ, ਇਸ ਲਈ ਉਹਨਾਂ ਨੇ ਐਨਐਸਏ ਲਗਾ ਦਿੱਤਾ। ਹੁਣ ਆਖਦੇ ਹੈ ਦੂਸਰੀ ਸੀਟ ਫਰੀਦਕੋਟ ਦੀ, ਜਿੱਥੋਂ ਅਚਾਨਕ ਹੀ ਇੱਕ ਹਫ਼ਤੇ ਦੇ ਵਿੱਚ ਲਹਿਰ ਬਣ ਗਈ ਸਰਬਜੀਤ ਸਿੰਘ ਖਾਲਸਾ ਦੀ। ਕਿਉਂ? ਕੌਣ ਸੀ ਸਰਬਜੀਤ ਸਿੰਘ ਖਾਲਸਾ? ਉਹ ਸ਼ਹੀਦ ਬੇਅੰਤ ਸਿੰਘ ਅਤੇ ਬੀਬੀ ਬਿਮਲ ਕੌਰ ਖਾਲਸਾ ਦਾ ਪੁੱਤਰ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੇਹੁਰਮਤੀ ਦਾ ਬਦਲਾ ਲੈਣ ਲਈ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ। ਇਹਦੀ ਵੋਟ ਹੈ ਜਿਹੜੀ, ਉਹ ਇੱਕ ਸਿੰਪਥੀ ਵੋਟ ਹੈ। ਉਹ ਸਿੰਪਥੀ ਵੋਟ ਬੇਅੰਤ ਸਿੰਘ ਅਤੇ ਬੀਬੀ ਬਿਮਲ ਕੌਰ ਖਾਲਸਾ ਦੀ ਸ਼ਹਾਦਤ ਨੂੰ ਇੱਕ ਪ੍ਰਣਾਮ ਹੈ ਇਲਾਕੇ ਦੇ ਲੋਕਾਂ ਦਾ। ਸਰਬਜੀਤ ਨੇ ਅਜੇ ਆਪਣੇ ਆਪ ਨੂੰ ਸਾਬਤ ਕਰਨਾ ਹੈ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਆਪਣੇ ਆਪ ਨੂੰ ਸਾਬਤ ਕਰ ਚੁੱਕਿਆ। ਉਸ ਦੇ ਵਿਚਾਰ ਪਰਪੱਕ ਹਨ। ਉਹ ਜੋ ਨੌਜਵਾਨਾਂ ਨੂੰ ਸੇਧ ਦਿੰਦਾ ਹੈ, ਜੋ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਾ ਹੈ, ਉਸ ਦੇ ਵਿੱਚ ਕੋਈ ਕਨਫਿਊਜ਼ਨ ਜਾਂ ਕੁਝ ਵੀ ਨਹੀਂ ਹੈ। ਪਰ ਸਰਕਾਰ ਨੂੰ ਉਹ ਕੋਈ ਵੀ ਉਹ ਬੰਦਾ ਜਿਹੜਾ ਪੰਜਾਬ ਪੱਖੀ ਬੋਲਦਾ ਹੋਵੇ ਤੇ ਉਹਦੇ ਵਿਚਾਰਾਂ ਵਿੱਚ ਪਰਪੱਕਤਾ ਹੋਵੇ ਤੇ ਕਨਫਿਊਜ਼ਨ ਨਾ ਹੋਵੇ, ਉਸ ਨੂੰ ਮਾਫਕ ਨਹੀਂ ਆਉਂਦਾ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖੀਏ ਤਾਂ ਸਭ ਤੋਂ ਪਹਿਲਾਂ, ਕਾਫੀ ਪਹਿਲਾਂ ਤੋਂ ਜਾਈਏ ਤਾਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ, ਉਹ ਬਹੁਤ ਨੌਜਵਾਨਾਂ ਨੂੰ ਸੇਧ ਦੇਣ ਲੱਗੇ ਸੀ ਤੇ ਪੰਜਾਬ ਨੂੰ ਇੱਕ ਵਧੀਆ ਦਿਸ਼ਾ ਵੱਲ ਤੋਰਨ ਲੱਗੇ ਸੀ। ਟਕਸਾਲ ਦੇ ਮੁਖੀ, ਤੇਰ੍ਹਵੇਂ ਮੁਖੀ, ਤਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ। ਬਾਅਦ ਵਿੱਚ ਪਤਾ ਲੱਗਿਆ ਕਿ ਇਹ ਇੱਕ ਸਟੇਜਡ ਕਤਲ ਸੀਗਾ। ਚੌਦ੍ਹਵੇਂ ਮੁਖੀ ਸੰਤ ਭਿੰਡਰਾਂਵਾਲਾ, ਜਰਨੈਲ ਸਿੰਘ ਭਿੰਡਰਾਂਵਾਲਾ ਚੁਣੇ ਗਏ, ਜਿਨ੍ਹਾਂ ਨੇ ਸੰਤ ਕਰਤਾਰ ਸਿੰਘ ਵਾਲਾ ਰਾਹ ਹੀ ਅਖਤਿਆਰ ਕੀਤਾ ਤੇ ਉਹਨਾਂ ਨੇ ਨੌਜਵਾਨਾਂ ਨੂੰ ਅੰਮ੍ਰਿਤ ਛਕਣ ਦੇ ਰਾਹ ਤੇ ਪਾ ਕੇ ਤੇ ਆਪਣੀ ਗੈਰਤ ਤੇ ਸਵੈਮਾਨ ਨਾਲ ਜਿਉਣ ਦੀ ਗੱਲ ਕਹੀ। ਉਹਨਾਂ ਬਾਰੇ ਗਲਤ ਪ੍ਰਚਾਰ ਕੀਤਾ ਗਿਆ ਕਿ ਇਹ ਹਿੰਦੂਆਂ ਦੇ ਵਿਰੋਧੀ ਹਨ, ਜਦਕਿ ਹਿੰਦੂ ਪਰਿਵਾਰ ਉਹਨਾਂ ਕੋਲ ਸੁਰੱਖਿਆ ਲੈਣ ਆਉਂਦੇ ਰਹੇ ਤੇ ਉਹਨਾਂ ਨੇ ਹਿੰਦੂਆਂ ਦੀਆਂ ਧੀਆਂ ਨੂੰ ਵਸਾਇਆ। ਉਹਨਾਂ ਤੇ ਇਹ ਦੋਸ਼ ਲੱਗਿਆ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਹਿੰਦੂਆਂ ਦੇ ਕਤਲ ਕੀਤੇ ਹੈ, ਜਦਕਿ ਇਹ ਡਾਟਾ ਗਲਤ ਹੈ। ਕਤਲ ਸਾਰੇ ਤਰ੍ਹਾਂ ਦੇ ਹੋਏ ਹੈ। ਪੰਜਾਬ ਦੇ ਵਿੱਚ ਸਿੱਖ ਪਰਿਵਾਰਾਂ ਵਿੱਚ ਵੀ ਬੱਚੇ ਵਾਲ ਕੱਟ ਲੈਂਦੇ ਆ, ਸਾਰੇ ਪੱਗ ਨਹੀਂ ਬੰਨ੍ਹਦੇ। ਤਾਂ ਜੇ ਬੱਸਾਂ ਦੇ ਵਿੱਚ ਕੁਝ ਕਤਲ ਹੋਏ ਹੈ ਤਾਂ ਅਸੀਂ ਉਸ ਨੂੰ ਕਿਵੇਂ ਮੱਥੇ ਤੇ ਲਿਖਿਆ ਹੋਊਗਾ ਕਿ ਇਹ ਬੱਚਾ ਸਿੱਖ ਹੈ ਕਿ ਹਿੰਦੂ ਹੈ? ਹਾਂ, ਅਸੀਂ ਸਿਰਫ ਇਹ ਕਹਿ ਸਕਦੇ ਹਾਂ ਵੀ ਬੇਗੁਨਾਹਾਂ ਦੇ ਕਤਲ ਹੋਏ ਹੈ ਤੇ ਉਹ ਗਲਤ ਸੀ, ਉਹ ਨਹੀਂ ਸੀ ਹੋਣੇ ਚਾਹੀਦੇ। ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਉਹ ਇਹਨਾਂ ਨੂੰ ਰੋਕਦੀ, ਉਹ ਰੋਕਣ ਵਿੱਚ ਫੇਲ ਰਹੀ ਤੇ ਉਸ ਵੇਲੇ ਇਹ ਕੇਂਦਰ ਸਰਕਾਰ ਦੇ ਅਧੀਨ ਸੀ ਕਿਉਂਕਿ ਇੱਥੇ ਗਵਰਨਰ ਰਾਜ ਸੀ। ਚਲੋ, ਉਹ ਦੌਰ ਲੰਘ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਫੜ ਫੜ ਕੇ ਕਤਲ ਕਰ ਦਿੱਤਾ ਝੂਠੇ ਮੁਕਾਬਲਿਆਂ ਵਿੱਚ ਤੇ ਉਹਨਾਂ ਨੂੰ ਲਾਵਾਰਸ ਲਾਸ਼ਾਂ ਬਣਾ ਕੇ ਖਤਮ ਕਰ ਦਿੱਤਾ। ਇਸ ਦੀ ਆਵਾਜ਼ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਚੁੱਕੀ ਤਾਂ ਉਹਨਾਂ ਨੂੰ ਵੀ ਕਤਲ ਕਰ ਦਿੱਤਾ ਗਿਆ ਪਕੜ ਕੇ। ਸਰਦਾਰ ਗੁਰਦੇਵ ਸਿੰਘ ਕੌਂਕੇ ਨੂੰ ਇਸੇ ਤਰੀਕੇ ਨਾਲ ਸ਼ਹਾਦਤ ਦਾ ਜਾਮ ਪੀਣਾ ਪਿਆ ਜਦੋਂ ਉਹਨਾਂ ਨੇ ਫੜ ਕੇ ਉਸ ਦਾ ਮੁਕਾਬਲਾ ਬਣਾ ਦਿੱਤਾ ਗਿਆ, ਕਿਉਂਕਿ ਉਹ ਜਥੇਦਾਰ ਹੁੰਦਿਆਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਸਹਿਮਤ ਨਹੀਂ ਹੋਏ ਤੇ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ। ਉਸ ਤੋਂ ਬਾਅਦ ਕਾਫੀ ਸਾਲ ਪੰਜਾਬ ਨੂੰ ਵਿੱਚ ਇਹਨਾਂ ਦੇ ਮੁਤਾਬਕ ਸ਼ਾਂਤੀ ਰਹੀ, ਪਰ ਉਹ ਕਬਰਾਂ ਵਾਲੀ ਸ਼ਾਂਤੀ ਸੀ। ਹੌਲੀ ਹੌਲੀ ਫਿਰ ਉੱਠੇ, ਅਗਲੀ ਪੀੜ੍ਹੀ ਆਈ ਤਾਂ ਅਗਲੀ ਪੀੜ੍ਹੀ ਨੂੰ ਇਹਨਾਂ ਨੇ ਨਸ਼ਿਆਂ ਵਿੱਚ ਗਲਤਾਨ ਕਰ ਦਿੱਤਾ। ਫਿਰ ਉਸ ਤੋਂ ਬਾਅਦ ਕੁਛ ਦੇਰ ਤਾਂ ਲੋਕ ਨਹੀਂ ਬੋਲੇ, ਉਹਨਾਂ ਨੂੰ ਇਸ ਬੇਇੱਜ਼ਤੀ ਮਹਿਸੂਸ ਹੁੰਦੀ ਸੀ ਕਿ ਸਾਡੇ ਬੱਚੇ ਨਸ਼ਾ ਕਰਦੇ ਆ, ਪਰ ਅਖੀਰ ਜਦ ਅੱਤ ਹੋ ਗਈ ਤਾਂ ਬੋਲਣਾ ਪਿਆ। ਨਸ਼ਿਆਂ ਦਾ ਵਿਰੋਧ ਹੋਇਆ, ਉੱਠੇ, ਕਈ ਪਾਰਟੀਆਂ ਨੇ ਵਾਅਦੇ ਕੀਤੇ ਪਰ ਕਿਸੇ ਨੇ ਨਸ਼ੇ ਬੰਦ ਨਾ ਕੀਤੇ। ਤੇ ਹੁਣ ਉਸ ਤੋਂ ਬਾਅਦ ਫਿਰ ਇੱਕ ਉਭਾਰ ਆਇਆ। ਉਸ ਉਭਾਰ ਦੇ ਵਿੱਚ ਕਿਸਾਨ ਅੰਦੋਲਨ ਆਇਆ। ਕਿਸਾਨ ਅੰਦੋਲਨ ਨੇ ਪੰਜਾਬ ਦੇ ਹਿੱਤਾਂ ਦੀ ਕੁਛ ਗੱਲ ਕੀਤੀ ਤਾਂ ਉਹਦੇ ਵਿੱਚ ਇੱਕ ਪੰਥਕ ਲਹਿਰ ਚੱਲ ਪਈ, ਜਿਸ ਦੀ ਨੁਮਾਇੰਦਗੀ ਦੀਪ ਸਿੱਧੂ, ਸਰਦਾਰ ਸੁਖਪ੍ਰੀਤ ਸਿੰਘ ਉਦੋਕੇ, ਅਜਮੇਰ ਸਿੰਘ ਤੇ ਕੁਝ ਹੋਰ ਲੋਕਾਂ ਨੇ ਕੀਤੀ ਤੇ ਉਸ ਦੇ ਵਿੱਚ ਮੈਂ ਖੁਦ ਵੀ ਸ਼ਾਮਲ ਸੀ, ਜਿਸ ਨੇ ਫੇਸਬੁੱਕ ਤੇ ਵੀ ਤੇ ਵੱਖ-ਵੱਖ ਵੀਡੀਓ ਬਣਾ ਕੇ ਪ੍ਰਚਾਰ ਕੀਤਾ।
ਇਸ ਕਿਸਾਨ ਅੰਦੋਲਨ ਦੇ ਵਿੱਚੋਂ ਦੀਪ ਸਿੱਧੂ ਦਾ ਚਿਹਰਾ ਉੱਭਰਿਆ ਤੇ ਦੀਪ ਸਿੱਧੂ ਨੇ ਨੌਜਵਾਨਾਂ ਨੂੰ ਪ੍ਰਭਾਵਿਤ ਕਰਕੇ ਦੱਸਿਆ ਕਿ ਸਾਡਾ ਪੰਜਾਬ ਕਿਵੇਂ ਉਜੜੇ ਰਿਹਾ, ਕਿਵੇਂ ਸਾਡੇ ਪਾਣੀ ਖੋਹੇ ਜਾ ਰਹੇ ਆ, ਸਾਡੇ ਬਿਜਲੀ ਦੇ ਡੈਮਾਂ ਤੇ ਸਾਡਾ ਹੱਕ ਨਹੀਂ ਹੈ, ਸਾਡਾ ਧਰਤੀ ਹੇਠਲਾ ਪਾਣੀ ਮੁਕਾਇਆ ਜਾ ਰਿਹਾ ਤੇ ਕਿਵੇਂ ਸਾਡੀ ਹੋਂਦ ਦਾ ਸਵਾਲ ਹੈ, ਇਹ ਸਾਡੀਆਂ ਫਸਲਾਂ ਤੇ ਨਸਲਾਂ ਦਾ ਮਾਮਲਾ ਹੈ। ਤਾਂ ਦੀਪ ਸਿੱਧੂ ਦਾ ਵੀ ਸਟੇਜ ਕਤਲ ਕਰਵਾ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਗਾਇਕ ਮੂਸੇਵਾਲਾ, ਜੋ ਕਿ ਬਹੁਤ ਪਪੂਲਰ ਸੀ ਤੇ ਲੱਖਾਂ ਦੇ ਉਹਦੇ ਫੈਨ ਸੀ, ਸਰਕਾਰ ਨੂੰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਸੀ। ਉਹ ਗੈਂਗਸਟਰ ਉਹਦੇ ਤੋਂ ਫਿਰੌਤੀ ਲੈਂਦੇ ਸੀ ਤਾਂ ਉਹਦਾ ਗੈਂਗਸਟਰ ਨਾਲ ਉਵੇਂ ਦਾ ਵਾਹ ਹੈਗਾ ਸੀ। ਪਰ ਜਦੋਂ ਹੀ ਉਸਨੇ ਪੰਜਾਬ ਦੇ ਸੰਬੰਧੀ ਦੋ ਗੀਤ ਲਿਖ ਦਿੱਤੇ, ਐਸ ਵਾਈ ਐਲ, ਜਿਸ ਵਿੱਚ ਉਸਨੇ ਬਲਵਿੰਦਰ ਸਿੰਘ ਜਟਾਣਾ ਦਾ ਜ਼ਿਕਰ ਕਰ ਦਿੱਤਾ, ਜਿਸ ਨੇ ਐਸ ਵਾਈ ਐਲ ਰੁਕਵਾਈ ਸੀ ਪੁਰਾਣੇ ਟਾਈਮ ਦੇ ਵਿੱਚ, ਅਤੇ ਦੋ ਸੌ ਪਚਾਨਵੇਂ ਏ, ਕਿ ਸੱਚ ਬੋਲਣ ਤੇ ਦੋ ਸੌ ਪਚਾਨਵੇਂ ਏ ਲੱਗਦੀ ਹੈ, ਉਦੋਂ ਹੀ ਉਹ ਵੀ ਹਕੂਮਤ ਦੀਆਂ ਨਜ਼ਰਾਂ ਵਿੱਚ ਆ ਗਿਆ ਤੇ ਉਸ ਦੇ ਇੱਕ ਗਾਣੇ ਨੇ ਲੋਕਾਂ ਨੂੰ ਪਿਛਲੇ ਇਤਿਹਾਸ ਨਾਲ ਜੋੜ ਦਿੱਤਾ। ਤੇ ਇੱਕ ਹੋਰ ਗਾਣੇ ਵਿੱਚ, ਜਿਸ ਦੇ ਵਿੱਚ ਉਸਨੇ ਖਡੂਰ ਸਾਹਿਬ ਵਾਲਿਆਂ ਨੂੰ ਉਲਾਂਭਾ ਦਿੱਤਾ ਕਿ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ ਤੇ ਤੁਸੀਂ ਬੇਗੈਰਤੇ ਹੋ, ਇਹ ਉਸ ਨੂੰ ਵੀ ਬਾਅਦ ਵਿੱਚ ਕਤਲ ਕਰਵਾ ਦਿੱਤਾ ਗਿਆ ਤੇ ਉਸ ਨੂੰ ਗੈਂਗਸਟਰ ਵਾਰ ਬਣਾ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਜਿਹੜੀ ਜਥੇਬੰਦੀ ਦੀਪ ਸਿੱਧੂ ਨੇ ਬਣਾਈ ਸੀ ਵਾਰਸ ਪੰਜਾਬ ਦੇ, ਉਸ ਦਾ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ ਗਿਆ, ਜੋ ਦੁਬਈ ਤੋਂ ਆਇਆ ਤੇ ਉਸਨੇ ਇੱਥੇ ਆ ਕੇ ਹੁਣ ਉਸ ਨੂੰ ਸਾਰਾ ਜ਼ੋਰ ਲੱਗਿਆ ਹੋਇਆ ਹਕੂਮਤ ਦਾ ਅੱਤਵਾਦੀ ਗਰਦਾਨਾਂ ਵਿੱਚ। ਮੇਰਾ ਇੱਕ ਸਵਾਲ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਕਿ ਤੁਸੀਂ ਕਹਿੰਦੇ ਹੋ ਕਿ ਸਾਡੀ ਇਹ ਡੈਮੋਕ੍ਰੇਸੀ ਹੈ, ਕੀ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਵੀ ਫੜ ਕੇ ਉਹਦੇ ਤੇ ਐਨ ਐਸ ਏ ਲਾ ਦਿਓ ਤੇ ਉਸ ਤੋਂ ਬਾਅਦ ਤੁਸੀਂ ਉਸ ਦਾ ਟਰਾਇਲ ਵਾਸਤੇ ਉਹਨੂੰ ਕਮੇਟੀ ਕੋਲ ਵੀ ਪੇਸ਼ ਨਾ ਕਰੋ, ਤਾਂ ਕਿੰਨੀ ਦੇਰ ਤੁਸੀਂ ਉਸ ਨੂੰ ਜੇਲ੍ਹ ਵਿੱਚ ਰੱਖੋਗੇ? ਪਹਿਲਾਂ ਤੁਸੀਂ ਸਾਡੇ ਬੰਦੀ ਸਿੱਖ ਜੇਲ੍ਹ ਵਿੱਚ ਰੱਖੇ ਹੋਏ ਆ, ਉਹਨਾਂ ਤੇ ਤਾਂ ਤੁਸੀਂ ਫਿਰ ਵੀ ਕਹਿ ਸਕਦੇ ਹੋ ਵੀ ਉਹਨਾਂ ਨੇ ਕਤਲ ਕੀਤੇ ਸੀ ਜਾਂ ਉਹਨਾਂ ਤੇ ਸੀ, ਪਰ ਅੰਮ੍ਰਿਤਪਾਲ ਨੇ ਤਾਂ ਕੋਈ ਕਤਲ ਨਹੀਂ ਕੀਤਾ। ਅੰਮ੍ਰਿਤਪਾਲ ਤੇ ਇੱਕ ਵੀ ਕ੍ਰਿਮੀਨਲ ਕੇਸ ਨਹੀਂ ਹੈ। ਤਾਂ ਫਿਰ ਉਸ ਨੂੰ ਇੰਨੀ ਦੇਰ ਦਾ ਤੇ ਉਸ ਦੇ ਨਾਲ ਦੇ ਸਾਥੀਆਂ ਨੂੰ ਇੰਨੀ ਦੇਰ ਦਾ ਡਿਬਰੂਗੜ੍ਹ ਕਿਉਂ ਰੱਖਿਆ ਹੋਇਆ? ਹੁਣ ਜਦ ਲੋਕਾਂ ਨੇ ਮੈਂਡੇਟ ਦੇ ਦਿੱਤਾ ਇੰਨਾ ਭਾਰਾ, ਚਾਰ ਲੱਖ ਤੋਂ ਉੱਤੇ ਲੋਕਾਂ ਨੇ ਜਾਮਨੀ ਭਰ ਦਿੱਤੀ ਕਿ ਅਸੀਂ ਇਸ ਬੰਦੇ ਦੇ ਨਾਲ ਆ, ਇਹ ਬੰਦਾ ਸਹੀ ਹੈ, ਇਹ ਪੰਜਾਬ ਲਈ ਸਹੀ ਹੈ, ਇਹ ਨਸ਼ੇ ਛੁਡਾਉਂਦਾ ਹੈ, ਫਿਰ ਵੀ ਤੁਸੀਂ ਐਨ ਐਸ ਏ ਨਹੀਂ ਹਟਾ ਰਹੇ। ਜਦੋਂ ਉਸਨੇ ਚੋਣਾਂ ਲੜੀਆਂ ਤਾਂ ਉਸਨੇ ਸੰਵਿਧਾਨ ਦੇ ਵਿੱਚ ਸਹੁੰ ਚੱਕੀ, ਸਾਈਨ ਕੀਤੇ, ਤਾਂ ਫਿਰ ਤੁਹਾਡਾ ਐਨ ਐਸ ਏ ਕਿੱਥੇ ਰਹਿ ਗਿਆ ਦੇਸ਼ ਧਰੋਹ ਦਾ? ਤੁਸੀਂ ਕਿਉਂ ਨਹੀਂ ਉਹਨੂੰ ਹੁਣੇ ਛੱਡਦੇ ਤੇ ਕਿਉਂ ਉਸ ਨੂੰ ਕੰਮ ਕਰਨ ਦਾ ਮੌਕਾ ਨਹੀਂ ਦਿੰਦੇ ਕਿ ਉਹ ਆਪਣੇ ਵਿਚਾਰ ਜਾ ਕੇ ਪਾਰਲੀਮੈਂਟ ਵਿੱਚ ਰੱਖੇ ਤੇ ਆਪਣੇ ਲੋਕਾਂ ਦੀ ਨੁਮਾਇੰਦਗੀ ਕਰੇ। ਤਾਂ ਮੈਂ ਸਮੂਹ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਓ ਅਤੇ ਇੱਕ ਪੂਰੀ ਲਹਿਰ ਬਣਾ ਦਿਓ ਜਿਸ ਵਿੱਚ ਉਹ ਇਹ ਦਬਾਅ ਬਣੇ ਸਰਕਾਰ ਤੇ ਕਿ ਉਹ ਉਸ ਤੋਂ ਐਨਐਸਏ ਹਟਾਉਣ, ਉਸ ਨੂੰ ਬਿਨਾਂ ਕਿਸੇ ਸ਼ਰਤ ਤੋਂ ਰਿਲੀਜ਼ ਕਰਨ। ਉਹ ਸਾਡਾ ਨੁਮਾਇੰਦਾ ਹੈ, ਉਹ ਸਾਡੀ ਗੱਲ ਪਾਰਲੀਮੈਂਟ ਵਿੱਚ ਰੱਖੂਗਾ ਤੇ ਉਹ ਪੰਜਾਬ ਦੀ ਪੰਥਕ ਧਿਰ ਦੇ ਵਜੋਂ ਇੱਕ ਨਵੀਂ ਸੇਧ ਦਊਗਾ ਪੰਜਾਬ ਨੂੰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।